ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤੇ ਫਿਰ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਪੂਰੇ ਯਕੀਨ ਦੇ ਨਾਲ ਕਹਿ ਰਹੀ ਹਾਂ ਕਿ ਅੱਜ ਦੀ ਇਹ ਵੀਡੀਓ ਨੂੰ ਪੂਰਾ ਸੁਣਨ ਵਾਲਿਆਂ ਦੇ ਮਨ ਤੇ ਬਹੁਤ ਚੰਗਾ ਪ੍ਰਭਾਵ ਪਵੇਗਾ। ਅੱਜ ਦੀ ਵੀਡੀਓ ਨੂੰ ਪੂਰਾ ਸੁਣਨ ਵਾਲਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ ਦੀ, ਤੰਦਰੁਸਤ ਰਹਿਣ ਦੀ, ਤਰੱਕੀ ਕਰਨ ਦੀ ਜੁਗਤ ਮਿਲ ਜਾਣੀ ਆ। ਅੱਜ ਦੀ ਵੀਡੀਓ ਨੂੰ ਸੁਣ ਕੇ ਪਤਾ ਲੱਗੇਗਾ ਵੀ ਸਾਡੇ ਹਰ ਕੰਮ ਦੇ ਵਿੱਚ ਬਰਕਤ ਕਿੰਜ ਪੈਂਦੀ ਆ। ਸੋ ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ। ਜੇ ਮਨ ਦੇ ਵਿੱਚ ਕੋਈ ਸਵਾਲ ਹੁੰਦਾ ਹੈ ਉਹ ਵੀ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਕਿ ਕਦੇ ਸੋਚਿਆ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤੇ ਲੋਕ ਹਰ ਵੇਲੇ ਦੁਖੀ, ਪਰੇਸ਼ਾਨ, ਚਿੰਤਾਗ੍ਰਸਤ ਕਿਉਂ ਰਹਿੰਦੇ ਆ? ਭਾਵੇਂ ਕੋਈ ਗਰੀਬ ਆ, ਭਾਵੇਂ ਕੋਈ ਅਮੀਰ, ਮਨ ਦੇ ਹਾਲਾਤ ਬਹੁਤਿਆਂ ਦੇ ਇੱਕੋ ਜਿਹੇ ਆ। ਭਾਵ ਕਿ ਗਰੀਬ ਗਰੀਬੀ ਕਰਕੇ ਦੁਖੀ ਆ, ਪਰ ਅਮੀਰ ਵੀ ਦੁਖੀ ਆ। ਹੁਣ ਗਰੀਬ ਦੀ ਚਿੰਤਾ, ਗਰੀਬ ਦਾ ਦੁੱਖ ਤਾਂ ਮੰਨਣ ਦੇ ਵਿੱਚ ਆਉਂਦਾ ਏ ਵੀ ਚਲੋ ਉਹ ਕਿਸੇ ਚੀਜ਼ ਦੀ ਘਾਟ ਕਾਰਨ ਦੁਖੀ ਆ, ਵੀ ਮੇਰੇ ਕੋਲ ਆਹ ਚੀਜ਼ ਨਹੀਂ ਆ, ਕਿਸੇ ਦਾ ਕੰਮ ਨਹੀਂ ਚੱਲ ਰਿਹਾ, ਜਾਂ ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਆ, ਉਹ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਉਹਨੂੰ ਉਹ ਚੀਜ਼ ਨਹੀਂ ਮਿਲੀ, ਜਾਂ ਜ਼ਿੰਦਗੀ ਦੇ ਵਿੱਚ ਧੀਆਂ ਪੁੱਤਰਾਂ ਦੀ ਘਾਟ ਹੋਵੇ ਤਾਂ ਉਹ ਬੰਦਾ ਦੁਖੀ ਆ। ਪਰ ਸੰਗਤ ਜੀ, ਕਈ ਲੋਕ ਤਾਂ ਸਭ ਕੁਝ ਕੋਲ ਹੁੰਦਿਆਂ ਹੋਇਆਂ ਵੀ ਦੁਖੀ ਆ। ਸੋਹਣੇ ਕੰਮ ਧੰਦੇ ਚੱਲ ਰਹੇ ਆ, ਕਾਰੋਬਾਰ ਚੱਲ ਰਹੇ ਆ, ਘਰ-ਬਾਰ ਵੀ ਸੋਹਣਾ, ਧੀਆਂ ਪੁੱਤਰਾਂ ਵਾਲੇ, ਪਰ ਉਹ ਵੀ ਦੁਖੀ ਆ। ਤਾਂ ਮਹਾਂਪੁਰਖ ਜੀ ਕਹਿੰਦੇ, ਭਾਈ ਨਾ ਦੁਖੀ ਘਾਟੇ ਵਾਲਾ, ਨਾ ਦੁਖੀ ਵਾਧੇ ਵਾਲਾ। ਦੁਖੀ ਬੰਦਾ ਉਹ ਆ ਜਿਹਦੇ ਕੋਲ ਪਰਮ ਪਿਤਾ ਪਰਮਾਤਮਾ ਦਾ ਨਾਮ ਨਹੀਂ ਆ, ਕਿਉਂਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਬਿਨਾਂ ਮਨ ਦੇ ਵਿੱਚ ਕਦੇ ਵੀ ਸੰਤੁਸ਼ਟੀ ਨਹੀਂ ਆਉਂਦੀ। ਉਹ ਬੰਦੇ ਨੂੰ ਜਿੰਨਾ ਮਰਜ਼ੀ ਮਿਲ ਜਾਵੇ ਉਹਦਾ ਮਨ ਕਦੇ ਰੱਜਦਾ ਨਹੀਂ, ਉਹਨੂੰ ਜ਼ਿਆਦਾ ਤੋਂ ਜ਼ਿਆਦਾ ਚਾਹੀਦਾ ਹੈ। ਮਤਲਬ ਉਹਨੂੰ ਸਭ ਕੁਝ ਵੀ ਮਿਲ ਜਾਵੇ ਨਾ, ਉਹ ਤਾਂ ਵੀ ਸੰਤੁਸ਼ਟ ਨਹੀਂ ਹੁੰਦਾ, ਉਹ ਕਹਿੰਦਾ ਮੈਨੂੰ ਇਸ ਤੋਂ ਵੀ ਜ਼ਿਆਦਾ ਚਾਹੀਦਾ। ਮਹਾਂਪੁਰਖ ਜੀ ਕਹਿੰਦੇ ਅਜਿਹੇ ਬੰਦੇ ਦੇ ਅੱਗੇ ਸੋਨੇ ਦੇ ਪਹਾੜ ਵੀ ਖੜੇ ਕਰ ਦੇਈਏ, ਉਹਦੇ ਲਈ ਉਹ ਵੀ ਛੋਟੇ, ਉਹਨੇ ਤਾਂ ਵੀ ਦੁਖੀ ਰਹਿਣਾ ਹੈ। ਪਰ ਜਿਹਦੇ ਪੱਲੇ ਪਰਮ ਪਿਤਾ ਪਰਮਾਤਮਾ ਦਾ ਨਾਮ ਆ, ਜਿਹਦੇ ਪੱਲੇ ਭਜਨ ਬੰਦਗੀ ਆ, ਜਿਹਦੇ ਪੱਲੇ ਗੁਰੂ ਦਾ ਗਿਆਨ ਆ, ਉਹ ਝੋਪੜੀ ਦੇ ਵਿੱਚ ਵੀ ਖੁਸ਼ ਆ, ਉਹ ਰੁੱਖੀ ਮਿੱਸੀ ਰੋਟੀ ਖਾ ਕੇ ਵੀ ਖੁਸ਼ ਆ। ਮਤਲਬ ਸਾਨੂੰ ਸੁਖੀ ਕਰਨਾ ਹੈ ਪਰਮ ਪਿਤਾ ਪਰਮਾਤਮਾ ਦੇ ਨਾਮ ਨੇ, ਸੁਖੀ ਕਰਨਾ ਹੈ ਗੁਰੂ ਦੇ ਗਿਆਨ ਨੇ। ਤੇ ਫਿਰ ਜਦੋਂ ਸਾਨੂੰ ਇੰਨੀਆਂ ਗੱਲਾਂ ਦਾ ਪਤਾ ਏ ਤੇ ਫਿਰ ਅਸੀਂ ਧੋਖਾ ਕਿਉਂ ਖਾਂਦੇ ਆ, ਕਿਉਂ ਦੁਖੀ ਪਰੇਸ਼ਾਨ ਰਹਿੰਦੇ ਆ, ਕਿਉਂ ਇੰਨੀਆਂ ਉਲਝਣਾਂ ਦੇ ਵਿੱਚ ਉਲਝੇ ਹੋਏ ਆ? ਸਾਨੂੰ ਨਾ ਗੁਰਬਾਣੀ ਦੇ ਰਾਹੀਂ ਸਾਫ਼ ਸਪਸ਼ਟ ਸਮਝਾਇਆ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰੂ ਸੱਚੇ ਪਾਤਸ਼ਾਹ ਨਾਮ ਜਪਣ ਵਾਲਿਆਂ ਦੇ ਉੱਤੇ ਸਦਾ ਹੀ ਮਿਹਰਬਾਨ ਆ, ਸਦਾ ਹੀ ਕੁਰਬਾਨ ਜਾਂਦੇ ਆ। ਤੇ ਕੁਰਬਾਨ ਆਪਾਂ ਕਿਹਦੇ ਤੇ ਜਾਂਦੇ ਆ? ਜੋ ਸਾਨੂੰ ਬਹੁਤ ਪਿਆਰਾ ਹੁੰਦਾ ਏ। ਤੇ ਜਿਹੜਾ ਬੰਦਾ ਬਹੁਤ ਪਿਆਰਾ ਹੋਵੇ ਨਾ, ਉਹਦੇ ਲਈ ਆਪਾਂ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਆ। ਬਸ ਵਾਹਿਗੁਰੂ ਜੀ ਨੂੰ ਵੀ ਨਾਮ ਜਪਣ ਵਾਲੇ ਏਦਾਂ ਹੀ ਲੱਗਦੇ ਆ। ਜਿਹੜੇ ਨਾਮ ਜਪਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਵੀ ਉਹਨਾਂ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਬਰ ਤਿਆਰ ਰਹਿੰਦੇ ਆ ਅਤੇ ਉਹ ਕਰ ਸਕਦੇ ਆ, ਕਿਉਂਕਿ ਉਹਨਾਂ ਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ। ਉਹ ਤਾਕਤਾਂ ਦੇ ਮਾਲਕ ਆ, ਦਾਤਾਂ ਦੇ ਮਾਲਕ ਆ। ਚਾਹਣ ਤਾਂ ਪਲ ਦੇ ਵਿੱਚ ਕਿਸੇ ਦੀ ਵੀ ਜ਼ਿੰਦਗੀ ਬਦਲ ਸਕਦੇ ਆ, ਕਿਸੇ ਭਿਖਾਰੀ ਨੂੰ ਬਾਦਸ਼ਾਹੀਆਂ ਬਖਸ਼ ਸਕਦੇ ਆ। ਤੇ ਜੇਕਰ ਬੰਦੇ ਦੇ ਮਨ ਦੇ ਵਿੱਚ ਜਰਾ ਜਿੰਨਾ ਹੰਕਾਰ ਆ ਜਾਵੇ ਤਾਂ ਫਿਰ ਬਾਦਸ਼ਾਹੀਆਂ ਤੋਂ ਰੁਲਦਿਆਂ ਵੀ ਟਾਈਮ ਨਹੀਂ ਲੱਗਦਾ। ਅਰਸ਼ ਤੋਂ ਫਰਸ਼ ਤੇ ਫਰਸ਼ ਤੋਂ ਅਰਸ਼ ਤੇ ਪਹੁੰਚਾਉਣਾ ਮਾਲਕ ਦੇ ਪਲ ਭਰ ਦਾ ਕੰਮ ਆ। ਸੋ ਉਹਦੀ ਰਜ਼ਾ ਦੇ ਵਿੱਚ ਰਹਿਣਾ ਹੈ, ਉਹਦਾ ਨਾਮ ਜਪਣਾ ਹੈ। ਮਨ ਸਦਾ ਹੀ ਖੁਸ਼ ਰਹੇਗਾ, ਮਨ ਸਦਾ ਹੀ ਖਿੜਿਆ ਰਹੇਗਾ, ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਪਰ ਸੰਗਤ ਜੀ, ਹੁਣ ਤੁਹਾਡੇ ਮਨ ਦੇ ਵਿੱਚ ਇਹ ਸਵਾਲ ਆਇਆ ਹੋਵੇਗਾ ਵੀ ਅਸੀਂ ਤਾਂ ਕਈ ਲੋਕ ਅਜਿਹੇ ਦੇਖੇ ਆ ਜੋ ਰੋਜ਼ ਪਾਠ ਕਰਦੇ ਆ, ਭਜਨ ਬੰਦਗੀ ਕਰਦੇ ਆ, ਪਰ ਉਹ ਫੇਰ ਵੀ ਦੁਖੀ ਆ, ਪਰੇਸ਼ਾਨ ਆ। ਤਾਂ ਸੰਗਤ ਜੀ, ਉਹਨਾਂ ਨੇ ਫਿਰ ਸਿਰਫ ਪਾਠ ਕੀਤਾ, ਪਾਠ ਦੇ ਵਿੱਚ ਜੋ ਪੜ੍ਹਾਇਆ ਉਹ ਨਹੀਂ ਪੜ੍ਹਿਆ, ਜੇ ਪੜ੍ਹਿਆ ਤੇ ਫਿਰ ਮੰਨਿਆ ਨਹੀਂ। ਮਤਲਬ ਜੇ ਗੁਰੂ ਸਾਹਿਬ ਜੀ ਦੀਆਂ ਪੂਰੀਆਂ ਖੁਸ਼ੀਆਂ ਲੈਣੀਆਂ ਏ ਤਾਂ ਫਿਰ ਗੁਰੂ ਦਾ ਗਿਆਨ ਅਤੇ ਧਿਆਨ ਦੋਵੇਂ ਜ਼ਰੂਰੀ ਹੈ। ਗਿਆਨ ਪ੍ਰਾਪਤ ਵੀ ਕਰਨਾ ਹੈ ਅਤੇ ਉਹ ਗਿਆਨ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਵੀ ਕਰਨਾ ਹੈ। ਹੁਣ ਆਪਣੇ ਵਿੱਚੋਂ ਜਪਜੀ ਸਾਹਿਬ ਜੀ ਦੀ ਬਾਣੀ ਕਈ ਲੋਕ ਹਰ ਰੋਜ਼ ਪੜ੍ਹਦੇ ਆ, ਦਿਨ ਦੀ ਸ਼ੁਰੂਆਤ ਹੀ ਜਪਜੀ ਸਾਹਿਬ ਜੀ ਦੀ ਬਾਣੀ ਤੋਂ ਹੁੰਦੀ ਆ। ਤਾਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਜੀਵਨ ਜਾਚ ਦੱਸੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਗਿਆਨ ਦਿੱਤਾ ਏ, ਕਦੇ ਆਪਾਂ ਇਹ ਸੋਚਿਆ ਵੀ ਅਸੀਂ ਉਹ ਗਿਆਨ ਦੇ ਮੁਤਾਬਕ ਚੱਲ ਰਹੇ ਹਾਂ? ਸੋ ਮੁੱਕਦੀ ਗੱਲ ਇਹ ਆ ਵੀ ਜੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣਾ ਹੈ ਤੇ ਫਿਰ ਗੁਰੂ ਦਾ ਗਿਆਨ ਅਤੇ ਧਿਆਨ ਜ਼ਰੂਰੀ ਆ। ਗੁਰੂ ਦੇ ਲੜ ਲੱਗਣਾ ਪੈਣਾ ਹੈ, ਉਹ ਸੱਚੇ ਦਾ ਸੱਚਾ ਨਾਮ ਜਪਣਾ ਪੈਣਾ ਹੈ। ਜਿੰਨਾ ਹੀ ਅਸੀਂ ਗੁਰੂ ਦੇ ਨਾਮ ਤੋਂ ਦੂਰ ਆ, ਗੁਰੂ ਚਰਨਾਂ ਤੋਂ ਦੂਰ ਆ, ਉਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਹੌਂਕੇ ਹਾੜੇ ਆਉਂਦੇ ਆ, ਦੁੱਖ ਦਰਦ ਤਕਲੀਫਾਂ ਆਉਂਦੀਆਂ ਨੇ, ਪਰੇਸ਼ਾਨੀਆਂ ਆਉਂਦੀਆਂ ਨੇ।
ਨਿਰਾਸ਼ਾ ਆਉਂਦੀ ਆ, ਦਲਿੱਦਰ ਆਉਂਦਾ ਏ। ਪਰ ਜਦੋਂ ਹੀ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਦੇ ਨਾਲ ਜੁੜਦੇ ਹਾਂ, ਸਾਡੇ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਏ ਨਾ, ਉਸੇ ਵੇਲੇ ਤੋਂ ਹੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਪਰ ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਤਾਂ ਨਾਮ ਜਪਣਾ ਚਾਹੁੰਦੇ ਹਾਂ ਪਰ ਜਪ ਨਹੀਂ ਪਾਉਂਦੇ। ਤਾਂ ਸੰਗਤ ਜੀ ਨਹੀਂ, ਏਦਾਂ ਨਹੀਂ ਹੋ ਸਕਦਾ। ਸਾਡੇ ਮਨ ਦਾ ਚਾਅ, ਸਾਡੇ ਅੰਦਰ ਦੀ ਤੜਫ ਦੇਖ ਕੇ ਉਹ ਮਾਲਕ ਨੂੰ ਸਾਡੇ ਨਾਲੋਂ ਜ਼ਿਆਦਾ ਖਿੱਚ ਪੈਂਦੀ ਆ, ਉਹ ਆਪੇ ਹੀ ਸਾਨੂੰ ਬਣਾ ਦਿੰਦੇ ਆ। ਜੇ ਸੱਚੀ ਮਨ ਕਰਦਾ ਹੈ ਵੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਦਾ ਪਾਠ ਕਰੀਏ, ਸਾਨੂੰ ਅੰਮ੍ਰਿਤ ਵੇਲੇ ਬਾਰੇ ਕਿੰਨਾ ਸਮਝਾਇਆ ਜਾਂਦਾ ਕਿ ਅੰਮ੍ਰਿਤ ਵੇਲਾ ਗੁਰੂ ਦੀ ਗੋਦ ਦਾ ਨਿੱਘ ਆ। ਸਮਝੋ ਵੀ ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਏ, ਉਹ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਦਾ ਹੈ, ਗੁਰੂ ਦੀ ਗੋਦ ਮਿਲ ਜਾਂਦੀ ਹੈ ਉਹਨੂੰ। ਤੇ ਜੇ ਅਸੀਂ ਫੇਰ ਵੀ ਅੰਮ੍ਰਿਤ ਵੇਲੇ ਦੇ ਵਿੱਚ ਨਾ ਉੱਠ ਪਾਈਏ ਤਾਂ ਸਾਡੇ ਨਾਲੋਂ ਬਦਕਿਸਮਤ ਕਿਹੜਾ ਹੋ ਸਕਦਾ ਹੈ? ਕਿਉਂਕਿ ਜੇਕਰ ਸਿਰਫ ਸਵੇਰ ਦੀ ਨੀਂਦ ਤਿਆਗਣ ਦੇ ਨਾਲ ਸਾਨੂੰ ਗੁਰੂ ਦੀ ਗੋਦ ਮਿਲ ਜਾਵੇ ਤਾਂ ਹੋਰ ਕੀ ਚਾਹੀਦਾ ਹੈ? ਤੇ ਇਹ ਪਤਾ ਹੁੰਦਿਆਂ ਵੀ ਅਸੀਂ ਕਹਿ ਦਿੰਦੇ ਹਾਂ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ। ਮਤਲਬ ਅਸੀਂ ਗੁਰੂ ਦੀ ਗੋਦ ਦਾ ਨਿੱਘ ਮਾਣਨਾ ਹੀ ਨਹੀਂ ਚਾਹੁੰਦੇ। ਜੇ ਗੁਰੂ ਦੀ ਗੋਦ ਚਾਹੀਦੀ ਆ, ਗੁਰੂ ਦੀ ਗੋਦ ਦਾ ਨਿੱਘ ਚਾਹੀਦਾ ਏ, ਤਾਂ ਅੱਜ ਰਾਤ ਨੂੰ ਸੌਣ ਲੱਗਿਆ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਪੱਲਾ ਅੱਡ ਕੇ ਭਜਨ ਬੰਦਗੀ ਦੀ ਦਾਤ ਮੰਗ ਲੈਣਾ, ਗੁਰੂ ਸਾਹਿਬ ਜੀ ਦੇ ਅੱਗੇ ਆਪਣੀ ਅਰਜ਼ੀ ਲਾ ਦੇਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ ਮਿੰਨਤਾਂ ਕੱਢੋ ਕਿ ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਤੇ ਤਰਸ ਕਰੋ, ਤਰਸ ਕਰੋ, ਮੈਨੂੰ ਭਜਨ ਬੰਦਗੀ ਬਖਸ਼ੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਜਿਵੇਂ ਆਪਾਂ ਆਪਣੀ ਕਮਾਈ ਦੇ ਵਿੱਚ ਵਾਧਾ ਮੰਗਦੇ ਹਾਂ, ਮਾਲਕਾ ਮੈਨੂੰ ਧੰਨ ਦੌਲਤ ਦੇ ਦੇ, ਮਾਲਕ ਦੇ ਦਿੰਦਾ ਹੈ। ਫਿਰ ਨਹੀਂ ਬਾਬਾ ਜੀ ਇਹਦੇ ਤੋਂ ਵੀ ਜ਼ਿਆਦਾ ਚਾਹੀਦਾ ਹੈ, ਬਾਬਾ ਜੀ ਹੋਰ ਦੇ ਦਿੰਦੇ ਆ। ਸਾਡਾ ਮਨ ਫੇਰ ਵੀ ਨਹੀਂ ਭਰਦਾ, ਅਸੀਂ ਹੋਰ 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 ਮੰਗਦੇ ਰਹਿੰਦੇ। ਉਸੇ ਤਰ੍ਹਾਂ ਨਾ ਭਜਨ ਬੰਦਗੀ ਵੀ ਹੋਰ ਜ਼ਿਆਦਾ ਚਾਹੀਦੀ ਆ, ਹੋਰ ਜ਼ਿਆਦਾ ਚਾਹੀਦੀ ਆ, ਬਸ ਏਦਾਂ ਹੀ ਮੰਗਦੇ ਰਹਿਣਾ ਹੈ। ਫਿਰ ਦੇਖਣਾ ਜਿਵੇਂ ਜਿਵੇਂ ਸਾਡਾ ਨਿਤਨੇਮ ਵਧੇਗਾ, ਜਿਵੇਂ ਜਿਵੇਂ ਸਾਡਾ ਨਿੱਤ ਦਾ ਨੇਮ ਵਧੇਗਾ, ਜਿਵੇਂ ਜਿਵੇਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਅਸੀਂ ਨਾਮ ਜਪਾਂਗੇ, ਉਵੇਂ ਉਵੇਂ ਹੀ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਤੰਦਰੁਸਤੀ, ਤਰੱਕੀ ਆਵੇਗੀ। ਕਿਉਂਕਿ ਸੰਗਤ ਜੀ ਵਾਹਿਗੁਰੂ ਜੀ ਦੇ ਨਾਮ ਨੇ ਸਾਡੇ ਮਨ ਅੰਦਰ ਲੈ ਕੇ ਆਉਣੀ ਆ ਸੰਤੁਸ਼ਟੀ, ਸਬਰ, ਤੇ ਗੁਰੂ ਦੇ ਨਾਮ ਤੋਂ ਸੱਖਣਾ ਮਨ, ਗੁਰੂ ਚਰਨਾਂ ਤੋਂ ਦੂਰ ਮਨ ਨਿਰਾਸ਼ਾ ਦੇ ਨਾਲ ਭਰਿਆ ਰਹਿੰਦਾ ਹੈ, ਲਾਲਚ ਦੇ ਨਾਲ ਭਰਿਆ ਰਹਿੰਦਾ ਹੈ। ਸੋ ਇਹ ਕਦੇ ਨਹੀਂ ਰੱਜਦਾ, ਇਹ ਕਦੇ ਨਹੀਂ ਖੁਸ਼ ਹੁੰਦਾ। ਇਸ ਕਰਕੇ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਗੁਰੂ ਗੁਰੂ ਕਰਨਾ ਹੈ। ਰੋਜ਼ ਸਵੇਰੇ ਉੱਠ ਕੇ ਆਪਣੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰਨੀ ਆ।
ਫਿਰ ਬਾਕੀ ਦਾ ਪੂਰਾ ਦਿਨ ਸਾਡੇ ਦੁਨਿਆਵੀ ਕੰਮ ਧੰਦੇ ਕਰਨ ਨੂੰ ਆ। ਵਾਹਿਗੁਰੂ ਜੀ ਨੇ ਸਾਨੂੰ, ਉਹ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਨਿਭਾਉਣ ਤੋਂ ਨਹੀਂ ਰੋਕਿਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਆਪਣੇ ਗ੍ਰਹਿਸਥੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ ਜੋ ਜੋ ਤੇਰੀਆਂ ਜ਼ਿੰਮੇਵਾਰੀਆਂ ਨੇ ਨਾ, ਸਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾ। ਪਰਿਵਾਰ ਨੂੰ ਵੀ ਸੰਭਾਲਣਾ ਹੈ, ਕਾਰੋਬਾਰ ਨੂੰ ਵੀ ਸੰਭਾਲਣਾ ਹੈ, ਜੋ ਸਾਡੀਆਂ ਇਸ ਸੰਸਾਰ ਦੇ ਪ੍ਰਤੀ, ਸਮਾਜ ਦੇ ਪ੍ਰਤੀ ਜ਼ਿੰਮੇਵਾਰੀਆਂ ਨੇ ਉਹ ਵੀ ਨਿਭਾਉਣੀਆਂ ਨੇ। ਕੰਮ ਸਾਰੇ ਹੀ ਕਰਨੇ ਆ, ਪਰ ਸਭ ਤੋਂ ਪਹਿਲਾਂ ਕੀ ਕਰਨਾ ਹੈ? ਗੁਰੂ ਗੁਰੂ। ਮਤਲਬ ਜਦੋਂ ਦਿਨ ਚੜ੍ਹਦਾ ਹੈ, ਸਾਡੀ ਅੱਖ ਖੁੱਲ੍ਹਦੀ ਆ, ਸਾਡੇ ਮੁਖ ਚੋਂ ਪਹਿਲਾ ਸ਼ਬਦ ਨਿਕਲੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਠਦਿਆਂ ਸਾਰ ਹੀ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਪੰਜ ਮਿੰਟ, ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਚਿਰ ਬੈਠ ਕੇ ਤੁਸੀਂ ਨਾਮ ਜਪ ਸਕਦੇ ਹੋ, ਜਪੀ ਜਾਓ। ਇੱਥੇ ਇਹ ਨਾ ਵੇਖੋ ਕਿ ਮੈਂ ਇਸ਼ਨਾਨ ਨਹੀਂ ਕੀਤਾ, ਮੈਂ ਮੂੰਹ ਨਹੀਂ ਧੋਤਾ, ਮੈਂ ਕੁਰਲੀ ਨਹੀਂ ਕੀਤੀ, ਨਾ, ਕੁਝ ਵੀ ਕਰਨ ਦੀ ਲੋੜ ਨਹੀਂ ਆ। ਅੱਖ ਖੁੱਲ੍ਹਦਿਆਂ ਸਾਰ ਹੀ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਬਲਕਿ ਜਦੋਂ ਜਾਗ ਆ ਜਾਂਦੀ ਆ, ਅਸੀਂ ਨੀਂਦ ਦੇ ਵਿੱਚੋਂ ਉੱਠ ਜਾਂਦੇ ਆ, ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਅੱਖਾਂ ਬਾਅਦ ਵਿੱਚ ਖੋਲ੍ਹਣੀਆਂ ਨੇ। ਅੱਖਾਂ ਬੰਦ ਤੇ ਹੀ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ। ਬਿਸਤਰ ਤੇ ਬੈਠ ਕੇ ਚੌਕੜਾ ਮਾਰ ਕੇ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿਓ। ਫਿਰ ਬੈਠਿਆਂ ਬੈਠਿਆਂ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਫਿਰ ਸਾਨੂੰ ਭੁੰਜੇ ਜ਼ਮੀਨ ਤੇ ਪੈਰ ਲਾਉਣਾ ਚਾਹੀਦਾ ਹੈ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਤੇ ਕਹਿੰਦੇ, ਸਵੇਰੇ ਸਾਨੂੰ ਉੱਠਦਿਆਂ ਸਾਰ ਹੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਫਿਰ ਆਪਣਾ ਪੈਰ ਭੁੰਜੇ ਜ਼ਮੀਨ ਤੇ ਪਾਉਣਾ ਚਾਹੀਦਾ ਹੈ। ਤੇ ਉੱਠਦਿਆਂ ਸਾਰ ਇੱਥੇ ਇਸ਼ਨਾਨ ਦੀ ਗੱਲ ਨਹੀਂ ਕੀਤੀ, ਉੱਠਦਿਆਂ ਸਾਰ ਨਾਮ ਦੀ ਹੀ ਗੱਲ ਕੀਤੀ ਆ। ਜਿੰਨਾ ਨਾਮ ਜਪ ਸਕਦੇ, ਕਿਉਂਕਿ ਸਵੇਰੇ ਸਵੇਰ ਜਪੇ ਦਾ ਬਹੁਤ ਫਾਇਦਾ ਹੈ। ਉੱਠਦਿਆਂ ਸਾਰ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦੇਈਏ ਤਾਂ ਫਿਰ ਪੂਰਾ ਦਿਨ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ। ਜਦੋਂ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹਿੰਦਾ ਹੈ, ਫਿਰ ਇਹ ਸਬਰ ਸੰਤੋਖ ਚ ਰਹਿੰਦਾ ਹੈ, ਇਹ ਖੁਸ਼-ਖੁਸ਼ ਰਹਿੰਦਾ ਹੈ, ਇਹ ਚੜ੍ਹਦੀ ਕਲਾ ਚ ਰਹਿੰਦਾ ਹੈ। ਫਿਰ ਇਹਦੇ ਲਈ ਹਰ ਇੱਕ ਕੰਮ ਕਰਨਾ ਬਹੁਤ ਆਸਾਨ ਹੋ ਜਾਂਦਾ ਹੈ। ਫਿਰ ਇਹਨੂੰ ਕੋਈ ਵੀ ਕੰਮ ਕਰਨਾ ਔਖਾ ਨਹੀਂ ਲੱਗਦਾ। ਫਿਰ ਕੋਈ ਵੀ ਮਨੁੱਖ ਸਾਡੇ ਮਨ ਦੀ ਇਕਾਗਰਤਾ ਨੂੰ ਭੰਗ ਨਹੀਂ ਕਰ ਸਕਦਾ। ਸਾਡੇ ਸਾਹਮਣੇ ਕੋਈ ਵੀ ਮੁਸ਼ਕਲ ਆ ਜਾਵੇ, ਚੁਣੌਤੀ ਆ ਜਾਵੇ, ਸਾਡਾ ਮਨ ਕਾਹਲਾ ਨਹੀਂ ਪੈਂਦਾ। ਇਹ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸੱਚੇ ਨਾਮ ਦੀ ਤਾਕਤ। ਤੇ ਇਹ ਤਾਕਤ ਤੁਹਾਨੂੰ ਤਾਂ ਹੀ ਮਹਿਸੂਸ ਹੋਣੀ ਹੈ ਜਦੋਂ ਉੱਠ ਕੇ ਨਾਮ ਜਪੋਗੇ। ਤਾਂ ਸਵੇਰ ਤੋਂ ਹੀ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਭਾਵ ਕਿ ਗੁਰੂ ਮੰਤਰ, ਫਿਰ ਮੂਲ ਮੰਤਰ, ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਤੇ ਪਾਠ ਭਾਵੇਂ ਘੱਟ ਕਰ ਲਓ, ਪਰ ਜੋ ਵੀ ਪਾਠ ਦੇ ਵਿੱਚ ਪੜ੍ਹਾਇਆ ਗਿਆ ਹੈ, ਜੋ ਸਮਝਾਇਆ ਗਿਆ ਹੈ, ਉਹਦੇ ਅਨੁਸਾਰ ਵੀ ਜ਼ਰੂਰ ਚੱਲਣਾ ਹੈ। ਤੇ ਸਵੇਰੇ ਉੱਠ ਕੇ ਭਜਨ ਬੰਦਗੀ ਤਾਂ ਹੀ ਕਰ ਪਾਓਗੇ ਜੇਕਰ ਰਾਤ ਦਾ ਵੇਲਾ ਸੰਭਾਲੋਗੇ। ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੇ ਲਈ ਰਾਤ ਦਾ ਵੇਲਾ ਸੰਭਾਲਣਾ ਬਹੁਤ ਜ਼ਰੂਰੀ ਆ। ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਨੂੰ ਨੌ ਵਜੇ ਤੱਕ ਅਸੀਂ ਪੰਦਰਾਂ ਕੁ ਮਿੰਟ ਹੀ ਨਾਮ ਜਪ ਲਈਏ ਜਾਂ ਗੁਰਬਾਣੀ ਦਾ ਪਾਠ ਕਰ ਲਈਏ ਤਾਂ ਇਹ ਪੰਦਰਾਂ ਮਿੰਟ ਦਾ ਅਸਰ ਸਾਨੂੰ ਸਵੇਰੇ ਸਵੇਰ ਵੇਖਣ ਨੂੰ ਮਿਲੇਗਾ। ਇਹ ਰਾਤ ਦੀ ਕੀਤੀ ਹੋਈ ਭਜਨ ਬੰਦਗੀ ਦਾ ਫਲ ਸਾਨੂੰ ਅੰਮ੍ਰਿਤ ਵੇਲੇ ਦੇ ਰੂਪ ਵਿੱਚ ਮਿਲਦਾ ਹੈ। ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਜਪਿਆ ਹੋਇਆ ਉਹ ਫੁੱਲਿਆ ਜਿਹਨੂੰ ਅੰਮ੍ਰਿਤ ਵੇਲੇ ਉੱਠ ਕੇ ਫਲ ਲੱਗਦਾ ਹੈ। ਸੋ ਰਾਤ ਨੂੰ ਜਿੰਨਾ ਹੋ ਸਕੇ ਸੌਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਜਪੋ, ਜਪਦਿਆਂ ਜਪਦਿਆਂ ਸੌਂ ਜਾਓ ਅਤੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਇੱਕ ਅਰਜੀ ਲਾ ਕੇ ਸੌਣੀ ਆ, ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਸੌਣੀ ਆ ਕਿ ਹੇ ਮਹਾਰਾਜ ਸੱਚਿਆ ਪਾਤਸ਼ਾਹ, ਮੇਰੇ ਤੇ ਤਰਸ ਕਰੋ, ਤਰਸ ਕਰੋ, ਮੇਰੀ ਝੋਲੀ ਦੇ ਵਿੱਚ ਭਜਨ ਬੰਦਗੀ ਦੀ ਖੈਰ ਪਾ ਦਿਓ। ਮਹਾਰਾਜ ਸੱਚਿਆ ਪਾਤਸ਼ਾਹ, ਮੈਂ ਸੁਣਿਆ ਏ ਅੰਮ੍ਰਿਤ ਵੇਲਾ ਤੇਰੀ ਗੋਦ, ਕਿ ਅੰਮ੍ਰਿਤ ਵੇਲਾ ਤੇਰੀ ਗੋਦ ਹੈ, ਤੇਰੀ ਗੋਦ ਦਾ ਨਿੱਘ ਆ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਵੀ ਇਹ ਗੋਦ ਦਾ ਨਿੱਘ ਮੰਨਣਾ ਚਾਹੁੰਦਾ ਹਾਂ। ਤੁਸੀਂ ਸੱਚੇ ਮਨੋਂ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੁਣੋ, ਸਤਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਉਠਾਉਣਗੇ। ਸੋ ਅੱਜ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਅਰਜ਼ੀਆਂ ਲਾ ਕੇ ਸੌਣਾ, ਗੁਰੂ ਗੁਰੂ ਕਰਦਿਆਂ ਸੌਣਾ ਤੇ ਸਵੇਰੇ ਆਪਣੇ ਆਪ ਜਾਗ ਆਵੇਗੀ। ਜਦੋਂ ਜਾਗ ਆ ਗਈ ਤਾਂ ਤੁਸੀਂ ਉੱਠਦਿਆਂ ਸਾਰ ਫਿਰ ਵਾਹਿਗੁਰੂ ਜੀ ਦਾ ਜਾਪ ਕਰਨਾ, ਫਿਰ ਮਾਲਕ ਦਾ ਸ਼ੁਕਰਾਨਾ ਕਰਨਾ, ਫਿਰ ਉਸ ਤੋਂ ਬਾਅਦ ਇਸ਼ਨਾਨ ਕਰਕੇ ਪਾਠ, ਫਿਰ ਦੇਖਣਾ ਜੀਵਨ ਕਿੰਜ ਬਦਲਦਾ। ਜਿੱਦਣ ਵਾਹਿਗੁਰੂ ਜੀ ਦੇ ਨਾਮ ਨੂੰ ਹਰ ਕੰਮ ਤੋਂ ਪਹਿਲਾਂ ਰੱਖਿਆ, ਫਿਰ ਹਰ ਕੰਮ ਦੇ ਵਿੱਚ ਬਰਕਤ ਪਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਮ ਨੇ ਹੀ ਸਾਡੇ ਹਰ ਕੰਮ 'ਚ ਬਰਕਤ ਪਾਉਣੀ ਆ। ਸੋ ਨਾਮ ਜਪਦੇ ਰਹਿਣਾ ਹੈ, ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ, ਕੰਮ ਧੰਦੇ ਕਰਦਿਆਂ ਹੋਇਆਂ, ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਆ। ਪਰ ਪਹਿਲਾਂ ਸ਼ੁਰੂਆਤ ਕਰਨੀ ਆ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਤੋਂ, ਫਿਰ ਉਸ ਤੋਂ ਬਾਅਦ ਪੂਰੇ ਦਿਨ ਦੇ ਵਿੱਚ ਜਿਵੇਂ ਮਰਜ਼ੀ ਜਪੋ।